ਬਹੁਤ ਜ਼ਿਆਦਾ ਸਾਨੂੰ ਘੱਟ ਸੈਲਰੀ ਦਿੱਤੀ ਜਾ ਰਹੀ ਹੈ, ਉਹਦੇ ਪ੍ਰਤੀਬੰਧੀ ਸਾਡਾ Toll Plaza ਜੋ ਬੰਦ ਕੀਤਾ।
ਅੱਠ ਘੰਟੇ ਦੀ ਜਗ੍ਹਾ ਇਹਨਾਂ ਤੋਂ ਦਸ ਦਸ ਬਾਰਾਂ ਬਾਰਾਂ ਘੰਟੇ ਡਿਊਟੀ ਲਈ ਜਾ ਰਹੀ ਹੈ।
ਪਚਾਸੀ ਸੌ ਰੁਪਈਆ, ਬਾਰਾਂ ਹਜ਼ਾਰ ਰੁਪਏ ਜੋ ਸਾਨੂੰ ਗਵਰਨਮੈਂਟ ਵੱਲੋਂ, ਲੇਬਰ ਕੋਡ ਵੱਲੋਂ ਮਿਨੀ ਵੇਜ ਸੈਲਰੀ ਮਿਲਦੀ ਹੈ, ਉਹ ਸਾਨੂੰ ਨਹੀਂ ਮਿਲ ਰਹੀ ਹੈਗੀ।
ਹਾਂਜੀ ਜੀ, ਸਾਡੀ ਤਾਂ ਪੂਰੀ ਤਿਆਰੀ ਆ, ਜਿੰਨਾ ਸਹਿਯੋਗ ਹੋ ਸਕਦਾ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਇਹ ਵੀ ਸਾਡੇ ਭਾਈ ਨੇ।
ਵੀ ਇੱਕ ਛੁੱਟੀ ਤੋਂ ਬਾਅਦ ਛੁੱਟੀ ਨਹੀਂ ਦਿੱਤੀ ਜਾਂਦੀ, ਜੋ ਗਵਰਨਮੈਂਟ ਦੇ ਰੂਲ ਨੇ, ਹਰੇਕ ਪਰਸਨ ਨੂੰ ਆਪਣੇ ਚਾਰ ਛੁੱਟੀਆਂ ਅਲਾਉਡ ਨੇ।
ਅੱਠ ਘੰਟੇ ਦੀ ਜਗ੍ਹਾ ਇਹਨਾਂ ਤੋਂ ਦਸ ਦਸ ਬਾਰਾਂ ਬਾਰਾਂ ਘੰਟੇ ਡਿਊਟੀ ਲਈ ਜਾ ਰਹੀ ਹੈ।
ਮੈਡੀਕਲ ਸਹੂਲਤ ਦੇ ਰਹੇ ਨੇ, ਨਾ ਈਐਸਆਈ ਦੇ ਰਹੇ, ਨਾ ਪੀਐਫ ਦੇ ਰਹੇ ਨੇ। ਕੀਤੀ ਜਾ ਰਹੀ ਹੈ ਵੀ ਅੱਜ ਕਰਾਂਗੇ, ਕੱਲ੍ਹ ਨੂੰ ਕਰਾਂਗੇ ਮੰਗਾਂ, ਉਹ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਤਾਂ ਅੱਜ ਜੋ ਸਾਨੂੰ ਲਾਸਟ ਤੇ ਇਹ ਆਪਸ਼ਨ ਕਰਨੀ ਪਈ।
ਆਹ ਜਿਹੜੀ ਸੋਲਾਂ ਹਜ਼ਾਰ ਦੇ ਕਰੀਬ ਬਣਦੀ ਆ, ਜੋ ਕਿ ਇਹਨਾਂ ਨੂੰ ਦਸ ਬਾਰਾਂ ਹਜ਼ਾਰ ਦਿੱਤੀ ਜਾ ਰਹੀ ਆ।
ਸਾਂਝੀਆਂ ਕਰ ਰਹੇ ਹਾਂ ਤਸਵੀਰਾਂ, ਤੁਸੀਂ ਵੇਖ ਸਕਦੇ ਹੋ ਕਿ ਲਾਡੋਵਾਲ Toll Plaza ਅੱਜ ਜਿਹੜਾ ਕਿ ਮੁਫਤ ਕੀਤਾ ਗਿਆ। ਇਸ ਵਾਰ Toll Plaza ਕਿਸਾਨਾਂ ਵੱਲੋਂ ਨਹੀਂ, ਕਰਮਚਾਰੀਆਂ ਵੱਲੋਂ ਮੁਫਤ ਕੀਤਾ ਗਿਆ ਹੈ। ਅਣਮਿੱਥੇ ਸਮੇਂ ਦੇ ਲਈ ਇਸ ਨੂੰ ਫ੍ਰੀ ਕਰਨ ਦਾ ਐਲਾਨ ਕੀਤਾ ਗਿਆ ਹੈ। ਕਾਰਨ ਇਹ ਹੈ ਕਿ ਕਰਮਚਾਰੀਆਂ ਦਾ ਕਹਿਣਾ ਹੈ ਕਿ ਕਈ ਤਰ੍ਹਾਂ ਦੀਆਂ ਮੰਗਾਂ ਨੇ ਜਿਹੜੀਆਂ ਕਿ ਮੈਨੇਜਮੈਂਟ ਨਹੀਂ ਮੰਨ ਰਹੀ। ਸੋ ਮੰਗਾਂ ਜਾਣਦੇ ਆ, ਆਖਿਰਕਾਰ ਕਦੋਂ ਤੱਕ ਫ੍ਰੀ ਕੀਤਾ ਗਿਆ, ਗੱਲਬਾਤ ਕਰਦੇ ਆ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੈਡਮ, ਆਪਣੀਆਂ ਮੰਗਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਸਾਨੂੰ ਘੱਟ ਸੈਲਰੀ ਦਿੱਤੀ ਜਾ ਰਹੀ ਹੈ, ਉਹਦੇ ਪ੍ਰਤੀਬੰਧੀ ਸਾਡਾ Toll Plaza ਜੋ ਬੰਦ ਕੀਤਾ ਗਿਆ। ਸਾਰੇ Toll Plaza ਤੋਂ ਸਾਡੇ ਵਰਕਰ ਆਏ ਨੇ, ਉਹਨਾਂ ਦੇ ਸਪੋਰਟ ਦੇ ਨਾਲ, ਕਿਸਾਨ ਜਥੇਬੰਦੀ ਦੇ ਸਪੋਰਟ ਦੇ ਨਾਲ ਜਿਹੜਾ ਇਹ Toll Plaza ਬੰਦ ਕੀਤਾ ਗਿਆ ਹੈ।
ਜੀ, ਇਸ ਤੋਂ ਘੱਟ ਸੈਲਰੀ ਦਾ ਤੁਸੀਂ ਗੱਲ ਕੀਤੀ ਹੈ, ਕਿੰਨੀ ਸੈਲਰੀ ਇੱਕ ਬੰਦੇ ਨੂੰ ਮਿਲ ਰਹੀ ਹੈ?
ਇੱਥੇ ਮੈਂ- ਮੈਡਮ ਪਚਾਸੀ ਸੌ ਰੁਪਈਆ, ਬਾਰਾਂ ਹਜ਼ਾਰ ਰੁਪਏ ਜੋ ਸਾਨੂੰ ਗਵਰਨਮੈਂਟ ਵੱਲੋਂ, ਲੇਬਰ ਕੋਡ ਵੱਲੋਂ ਮਿਨੀ ਵੇਜ ਸੈਲਰੀ ਮਿਲਦੀ ਹੈ, ਉਹ ਸਾਨੂੰ ਨਹੀਂ ਮਿਲ ਰਹੀ ਹੈਗੀ। ਤੇ ਨਾਲੇ ਲੇਬਰ ਕੋਡ ਵੱਲੋਂ ਸਪੈਸ਼ਲ ਲਿਖਿਆ ਗਿਆ ਵੀ ਸੋ ਜੋ ਸਾਨੂੰ ਮਿਨੀ ਵੇਜ ਚੀਜ਼ ਹੈ ਉਹ ਲਾਗੂ ਕੀਤੀ ਜਾਵੇ, ਜੋ ਵੀ ਹਰੇਕ ਇਹ ਮੰਗਾਂ ਆਪਣੀਆਂ ਮੰਗ ਸਕਦੇ ਨੇ।
ਜੀ, ਹੋਰ ਕੁਝ ਛੁੱਟੀਆਂ ਦਾ ਰੌਲਾ ਵੀ ਹੈ ਤੁਹਾਡੇ ਕਿ ਛੁੱਟੀਆਂ ਵੀ ਨਹੀਂ ਮਿਲ ਰਹੀਆਂ?
ਕਿਉਂਕਿ ਇੱਥੇ ਮੈਡਮ ਕੋਈ ਕਿਸੇ ਨੂੰ ਵੀ ਇੱਕ ਛੁੱਟੀ ਤੋਂ ਵੱਧ ਛੁੱਟੀ ਨਹੀਂ ਦਿੱਤੀ ਜਾਂਦੀ, ਜੋ ਗਵਰਨਮੈਂਟ ਦੇ ਰੂਲ ਨੇ, ਹਰੇਕ ਪਰਸਨ ਨੂੰ ਆਪਣੇ ਚਾਰ ਛੁੱਟੀਆਂ ਅਲਾਉਡ ਨੇ, ਤੇ ਆਪਾਂ ਨੂੰ ਚਾਰ ਛੁੱਟੀਆਂ ਨਹੀਂ ਦੇ ਰਹੇ। ਨਾ ਕਿਸੇ ਵਰਕਰ ਨੂੰ ਆਪਾਂ ਨੂੰ ਮੈਡੀਕਲ ਸਹੂਲਤ ਦੇ ਰਹੇ ਨੇ, ਨਾ ਈਐਸਆਈ ਦੇ ਰਹੇ, ਨਾ ਪੀਐਫ ਦੇ ਰਹੇ ਨੇ। ਉਸ ਦੇ ਪ੍ਰਤੀ ਹੀ ਆਪਣਾ ਇਹ ਧਰਨਾ ਲਾਇਆ ਗਿਆ ਹੈ।
ਜੀ, ਇਸ ਤੋਂ ਪਹਿਲਾਂ ਵੀ ਕਈ ਵਾਰੀ ਮੀਟਿੰਗਾਂ ਹੋਈਆਂ ਨੇ, ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲ ਰਿਹਾ?
ਨਹੀਂ ਮੈਡਮ, ਇਹ ਬੇਸਿੱਟੇ ਨਿਕਲੇ ਨੇ, ਜਿਹਦੇ ਕਰਕੇ ਹੁਣ ਇਹ ਲਾਸਟ ਇਹ ਸੰਘਰਸ਼ ਕੀਤਾ ਗਿਆ ਹੈ, ਕਿਉਂਕਿ ਇਹਨਾਂ ਨੂੰ ਪਹਿਲਾਂ ਕਾਲ ਦਿੱਤੀ ਗਈ ਸੀ ਕੰਪਨੀ ਵਾਲਿਆਂ ਨੂੰ, ਰੋਜ਼ ਸਾਨੂੰ ਲਾਰਾ ਲਾਬਾਜੀ ਦਿੱਤੀ ਜਾ ਰਹੀ ਹੈ ਵੀ ਅੱਜ ਕਰਾਂਗੇ, ਕੱਲ੍ਹ ਨੂੰ ਕਰਾਂਗੇ ਮੰਗਾਂ, ਉਹ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਤਾਂ ਅੱਜ ਜੋ ਸਾਨੂੰ ਲਾਸਟ ਤੇ ਇਹ ਆਪਸ਼ਨ ਕਰਨੀ ਪਈ, ਤਾਂ ਸਾਨੂੰ ਇਹ ਟੂਲ ਬੰਦ ਕਰਨਾ ਪਿਆ।
ਜੀ, ਇਸ ਨੂੰ ਕਿੰਨੇ ਸਮੇਂ ਲਈ ਕਰੋਗੇ ਬੰਦ?
ਇਹ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹਨਾਂ ਤੱਕ ਇਹ ਟੂਲ ਪੱਕਾ ਬੰਦ ਰਹੇਗਾ।
ਅ, ਫਿਲਹਾਲ ਕੋਈ ਮੀਟਿੰਗ ਚੱਲ ਰਹੀ ਹੈ?
ਇਹ ਮੀਟਿੰਗ ਚੱਲ ਰਹੀ ਹੈ, ਸਾਡੇ ਸੀਨੀਅਰ ਜਾ ਰਹੇ ਨੇ, ਦਰਸ਼ਨ ਸਿੰਘ ਲਾਡੀ ਸਾਡੇ ਸੂਬਾ ਪ੍ਰਧਾਨ ਜਰ, ਉਹ ਸਾਰੇ ਅੰਦਰ ਗਏ ਹੋਏ ਨੇ। ਲੋਕਲ ਬਚਿੱਤਰ ਸਿੰਘ ਪ੍ਰਧਾਨ ਜੋ ਲਾਡੋਵਾਲ ਟੂਲ ਦੇ ਵਰਕਰ ਨੇ, ਹੋਰ ਵੀ ਜਥੇਬੰਦੀਆਂ ਜਿਹੜੇ ਉਹਨਾਂ ਦੇ ਨਾਲ ਉਹ ਗਏ ਹੋਏ ਨੇ ਅੰਦਰ।
ਸੋ ਕਰਮਚਾਰੀਆਂ ਦੀ ਪੂਰੀ ਸਪੋਰਟ ਹੈ ਜਿਹੜੀ ਕਿ ਤੁਹਾਨੂੰ ਮਿਲ ਰਹੀ ਹੈ?
ਹਾਂਜੀ ਹਾਂ, ਸਾਰੇ ਕਰਮਚਾਰੀਆਂ ਦੇ ਸਪੋਰਟ ਨਾਲ, ਜਿੰਨੇ ਵੀ ਟੂਲਾਂ ਤੋਂ ਵਰਕਰ ਆਏ ਨੇ ਸਾਰਿਆਂ ਦੀ ਸਪੋਰਟ, ਉਹਨਾਂ ਦੇ ਹੀ ਸਪੋਰਟ ਦੇ ਨਾਲ, ਕਿਸਾਨ ਜਥੇਬੰਦੀ ਦੇ ਸਪੋਰਟ ਦੇ ਨਾਲ ਹੀ ਇਹ ਮੰਗਾਂ ਚੱਲ ਰਹੀਆਂ ਨੇ।
ਸਾਡੀਆਂ ਕੁਝ ਮੰਗਾਂ ਨੇ ਜਿਹੜੀਆਂ ਕਿ ਸੈਲਰੀ ਨੂੰ ਲੈ ਕੇ ਮੰਗਾਂ ਨੇ, ਛੁੱਟੀਆਂ ਨੂੰ ਲੈ ਕੇ ਮੰਗਾਂ ਨੇ, ਪੀਐਫ ਦੀ ਡਿਮਾਂਡ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ, ਪਰ ਮੈਨੇਜਮੈਂਟ ਉਹ ਮੰਗਾਂ ਜਿਹੜੀਆਂ ਕਿ ਕਬੂਲ ਨਹੀਂ ਕਰ ਰਹੀ। ਸੋ ਇਹਨਾਂ ਵੱਲੋਂ ਇੱਕ ਵਾਰੀ ਫਿਰ ਤੋਂ ਤਸਵੀਰਾਂ ਵੇਖ ਸਕਦੇ ਹੋ ਕਿ ਕੋਈ ਵੀ ਆਵਾਜਾਈ ਦਾ ਜਿਹੜਾ ਕਿ ਵਾਹਨ ਹੈ ਉਹ ਲਾਡੋਵਾਲ Toll Plaza ਤੋਂ ਬਿਲਕੁਲ ਮੁਫਤ ਕੱਢਿਆ ਜਾ ਰਿਹਾ, ਬਿਲਕੁਲ ਫ੍ਰੀ ਦੇ ਵਿੱਚ ਕੱਢਿਆ ਜਾ ਰਿਹਾ, ਕਿਸੇ ਤਰ੍ਹਾਂ ਦਾ ਟੋਲ ਉਹਨਾਂ ਤੋਂ ਨਹੀਂ ਵਸੂਲਿਆ ਜਾ ਰਿਹਾ। ਕਾਰਨ ਇਹ ਹੈ ਕਿ ਇਹਨਾਂ ਦੀਆਂ ਕੁਝ ਮੰਗਾਂ ਨੇ ਕਰਮਚਾਰੀਆਂ ਦੀਆਂ, ਜਿਹੜੀਆਂ ਕਿ ਸੰਸਥਾ ਵੱਲੋਂ, ਜਿਹੜੇ ਕਿ ਮੈਨੇਜਮੈਂਟ ਵੱਲੋਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਦੱਸ ਦਈਏ ਕਿ ਕਰਮਚਾਰੀਆਂ ਦਾ ਕਹਿਣਾ ਹੈ ਕਿ ਟੋਲ ਉਦੋਂ ਤੱਕ ਬੰਦ ਰਹੇਗਾ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਕੀਤੀ। ਜਿੱਥੇ ਕਿ ਕਰਮਚਾਰੀਆਂ ਵੱਲੋਂ ਧਰਨਾ ਦਿੱਤਾ ਗਿਆ, ਉੱਥੇ ਕੁਝ ਕਿਸਾਨ ਜਥੇਬੰਦੀਆਂ ਨੇ ਜਿਹੜੇ ਕਿ ਕਰਮਚਾਰੀਆਂ ਦਾ ਪੂਰਾ ਸਾਥ ਦੇ ਰਹੀਆਂ ਨੇ। ਕਿਸਾਨ ਜਥੇਬੰਦੀਆਂ ਦੀ ਟੀਮ ਦੇ ਨਾਲ ਗੱਲਬਾਤ ਕਰਦੇ ਹਾਂ। ਜੀ, ਪੂਰਾ ਸਾਥ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ ਕਰਮਚਾਰੀਆਂ ਦਾ?
ਹਾਂਜੀ, ਪੂਰਾ ਸਾਥ ਦਿੱਤਾ ਜਾ ਰਿਹਾ ਜੀ ਅਸੀਂ।
ਕਰਮਚਾਰੀਆਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਤੋਂ ਜਾਣੂ ਹੋ?
ਹਾਂਜੀ ਜੀ, ਕਿਉਂਕਿ ਇਹਨਾਂ ਦੀਆਂ ਜਿਹੜੇ ਮਿਨੀਮਮ ਵੇਜ ਆ, ਇਹਨਾਂ ਦੇ ਭੱਤੇ ਆ, ਉਹ ਪਿਛਲੇ ਡੇਢ ਸਾਲ ਤੋਂ ਲਾਗੂ ਨਹੀਂ ਹੋਏ। ਇਹਨਾਂ ਦੀ ਟੈਕਨੀਕਲੀ ਤਨਖਾਹ ਜਿਹੜੀ ਸੋਲਾਂ ਹਜ਼ਾਰ ਦੇ ਕਰੀਬ ਬਣਦੀ ਆ, ਜੋ ਕਿ ਇਹਨਾਂ ਨੂੰ ਦਸ ਬਾਰਾਂ ਹਜ਼ਾਰ ਦਿੱਤੀ ਜਾ ਰਹੀ ਆ। ਡਿਊਟੀ ਅੱਠ ਘੰਟੇ ਦੀ ਜਗ੍ਹਾ ਇਹਨਾਂ ਤੋਂ ਦਸ ਦਸ ਬਾਰਾਂ ਬਾਰਾਂ ਘੰਟੇ ਡਿਊਟੀ ਲਈ ਜਾ ਰਹੀ ਆ। ਜਿੰਨੇ ਮੁਲਾਜ਼ਮ ਨੇ ਉਹ ਮੁਲਾਜ਼ਮ ਪੂਰੇ ਨਹੀਂ ਹੈਗੇ, ਵੱਧ ਮੁਲਾਜ਼ਮਾਂ ਦਾ ਥੋੜੇ ਮੁਲਾਜ਼ਮਾਂ ਤੋਂ ਕੰਮ ਲਿਆ ਜਾ ਰਿਹਾ।
ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਕਿ ਅਣਮਿੱਥੇ ਸਮੇਂ ਦੇ ਲਈ ਧਰਨਾ ਦੇਣਗੇ। ਕੀ ਤੁਸੀਂ ਆਪਣੀ ਪੂਰੀ ਤਿਆਰੀ ਕਰਕੇ ਆਏ ਹੋ?
ਹਾਂਜੀ ਜੀ, ਸਾਡੀ ਤਾਂ ਪੂਰੀ ਤਿਆਰੀ ਆ, ਜਿੰਨਾ ਸਹਿਯੋਗ ਹੋ ਸਕਦਾ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਇਹ ਵੀ ਸਾਡੇ ਭਾਈ ਨੇ। ਜਦੋਂ ਅਸੀਂ ਦਿੱਲੀ ਧਰਨੇ ਤੇ ਗਏ ਸੀ ਉਦੋਂ ਮਜ਼ਦੂਰਾਂ ਨੇ ਵੀ ਸਾਥ ਦਿੱਤਾ। ਸਾਡਾ ਇੱਕ ਨਾਅਰਾ ਸੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅਸੀਂ ਆਪਣੇ ਉਸ ਏਕਤੇ ਲਈ, ਕਿਉਂਕਿ ਦੇਖੋ ਜ਼ਰੂਰਤ ਹਰੇਕ ਨੂੰ ਪੈਂਦੀ ਆ, ਅੱਜ ਸਾਨੂੰ ਜ਼ਰੂਰਤ ਆ, ਕੱਲ੍ਹ ਇਹਨਾਂ ਨੂੰ ਜ਼ਰੂਰਤ ਆ, ਹੋ ਸਕਦਾ ਤਾਂ ਕਿਸੇ ਨੂੰ ਵੀ ਹੋਵੇ। ਸਾਡਾ ਫਰਜ਼ ਬਣਦਾ ਜਦੋਂ ਸਾਡੀ ਨਹੀਂ ਸੁਣਵਾਈ ਹੁੰਦੀ, ਜੋ ਸਾਨੂੰ ਸੰਵਿਧਾਨ ਨੇ ਰਾਈਟ ਦਿੱਤੇ ਆ, ਉਸ ਰਾਈਟ ਦੇ ਤਹਿਤ ਆਪਾਂ ਇੱਥੇ ਧਰਨਾ ਪ੍ਰਦਰਸ਼ਨ ਕਰੀਏ, ਇਹਨਾਂ ਦੇ ਹੱਕਾਂ ਲਈ ਲੜੀਏ।
ਕਿਹਾ ਜਾ ਰਿਹਾ ਹੈ ਕਿ ਕਰਮਚਾਰੀਆਂ ਦੇ ਹੱਕਾਂ ਦੇ ਲਈ ਕਿਸਾਨ ਜਥੇਬੰਦੀਆਂ ਵੀ ਉਹਨਾਂ ਦਾ ਸਾਥ ਦੇਣ ਦੇ ਲਈ ਪਹੁੰਚੀਆਂ ਨੇ ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਜਦ ਤੱਕ ਕਰਮਚਾਰੀ ਧਰਨੇ ਤੇ ਬੈਠੇ ਨੇ, ਆਪਣੀਆਂ ਮੰਗਾਂ ਪੂਰੀਆਂ ਨਾ ਹੋਣ ਦੇ ਕਾਰਨ ਧਰਨੇ ਤੇ ਬੈਠੇ ਨੇ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ। ਸੋ ਇੱਕ ਵਾਰ ਫਿਰ ਤੋਂ ਦੱਸ ਦਈਏ, ਲਾਡੋਵਾਲ Toll Plaza ਅਣਮਿੱਥੇ ਸਮੇਂ ਦੇ ਲਈ ਮੁਫਤ ਕੀਤਾ ਗਿਆ ਹੈ। ਸੋ ਲਾਡੋਵਾਲ Toll Plaza ਨੂੰ ਮੁਫਤ ਕਰਨ ਦਾ ਕਾਰਨ ਕਰਮਚਾਰੀਆਂ ਦੀਆਂ ਮੰਗਾਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, Toll Plaza ਮੁਫਤ ਰਹੇਗਾ। ਫਿਲਹਾਲ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ ਕਿ ਇਸ ਦਾ ਕੀ ਸਿੱਟਾ ਨਿਕਲਦਾ ਹੈ, ਕਿ Toll Plaza ਆਉਂਦੇ ਕੁਝ ਦਿਨਾਂ ਤੱਕ ਫ੍ਰੀ ਰਹੇਗਾ ਜਾਂ ਫਿਰ ਉਹਨਾਂ ਦੀਆਂ ਮੰਗਾਂ ਮੰਨ ਲਿੱਤੀਆਂ ਜਾਂਦੀਆਂ ਨੇ। ਕੈਮਰਾਮੈਨ ਧਰਮਾ ਤੇ ਸੰਜੇ ਸੇਤੀਆ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live।